ਬੇਨਤੀ ਕਰ ਰਿਹਾ ਹਾਂ। ਇਹ ਸਾਡੇ ਵੱਖ-ਵੱਖ ਪਿੰਡਾਂ ਦੇ ਵੀਰ ਜਿਹੜੇ ਅੱਜ ਇਕੱਠੇ ਹੋਏ ਆ, ਅਸੀਂ ਕਾਫੀ ਦਿਨਾਂ ਤੋਂ ਦੇਖ ਰਹੇ ਹਾਂ ਕਿ ਬੜੀਆਂ ਚੀਜ਼ਾਂ ਦੀ ਵੇਸਟੇਜ ਜਿਹੜੀ ਉਹ ਹੋ ਰਹੀ ਹੈ, ਤੇ ਉਹਨੂੰ ਮੁੱਖ ਰੱਖਦੇ ਹੋਏ ਅਸੀਂ ਅੱਜ ਵਿਚਾਰ ਕੀਤਾ ਹੈ ਕਿ ਕੁਝ ਇਹਦੇ ਬਾਰੇ ਕੋਈ ਪ੍ਰੋਪਰ ਜਿਹੜੀ ਹੈ ਬਣਾਈ ਜਾਵੇ ਕੋਈ ਗੱਲਬਾਤ, ਜਿਹਦੇ ਨਾਲ ਵੇਸਟੇਜ ਜਿਹੜੀ ਹੈ ਉਹ ਰੁਕੇ। ਬਾਕੀ ਹੜ੍ਹ ਆਇਆ ਇਸ ਇਲਾਕੇ 'ਚ, ਬੜੀ ਤਬਾਹੀ ਹੋਈ ਹੈ, ਇਹ ਤੇ ਸਾਰਿਆਂ ਨੂੰ ਪਤਾ ਹੈ, ਤਸਵੀਰਾਂ 'ਚ ਦੇਖ ਲਿਆ ਹੈ। ਤੇ ਅਸੀਂ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਦੂਰੋਂ ਦੂਰੋਂ ਆ ਕੇ ਸਾਡੀ ਸੇਵਾ ਕੀਤੀ ਹੈ, ਬੜੀ ਹੈਰਾਨਗੀ ਹੁੰਦੀ ਹੈ ਜਦੋਂ ਦੇਖਦੇ ਚਮਕੌਰ ਸਾਹਿਬ ਤੋਂ ਟਰਾਲੀਆਂ ਆਈਆਂ ਨੇ, ਆਨੰਦ ਸਾਹਿਬ ਤੋਂ, ਨਵੇਂ ਸ਼ਹਿਰ ਵੱਲੋਂ ਟਰਾਲੀਆਂ ਜਿਹੜੀਆਂ ਆਈਆਂ ਨੇ, ਔਰ ਬੜਾ ਮਨ ਜਿਹੜਾ ਵਾ ਇਹ ਖੁਸ਼ ਹੁੰਦਾ ਕਿ ਸਾਡੀ ਇਹ ਕੌਮ ਜਿਹੜੀ ਹੈ, ਇਹ ਜਿਹੜੇ ਪੰਜਾਬੀ ਨੇ, ਉਹ ਇਹਨਾਂ ਲੋਕਾਂ ਦੀ ਮਦਦ ਜਿਹੜੀ ਹੈ ਕਰ ਰਹੀ ਹੈ। ਵੱਖ-ਵੱਖ ਤਰ੍ਹਾਂ ਨਾਲ ਭੋਜਨ ਬਣਾ ਕੇ, ਸੁੱਕੇ ਰਸਦ ਨਾਲ ਜਾਂ ਪੱਠਿਆਂ ਦੇ ਪਸ਼ੂਆਂ ਲਈ ਚਾਰਾ, ਫੀਡ, ਚੋਕਰ, ਇਹ ਸਭ ਜਿਹੜੇ ਆ ਰਹੇ ਆ, ਅਚਾਰ ਤੱਕ ਪਸ਼ੂਆਂ ਲਈ ਉਹ ਆ ਰਿਹਾ। ਦੇਖੋ ਪੈਕਟ ਬਣੇ ਆ, ਉਹ ਵੀ ਆ ਰਹੇ। ਬੜੇ ਧੰਨਵਾਦੀ ਹਾਂ ਕਿ ਇਹਨਾਂ ਲੋਕਾਂ ਨੇ ਇੰਨਾ ਸਹਿਯੋਗ ਜਿਹੜਾ ਇਸ ਇਲਾਕੇ ਦਾ ਕੀਤਾ ਹੈ। ਸਾਰੇ ਇਲਾਕੇ ਜਿੱਥੇ ਵੀ ਹੜ੍ਹ ਪੀੜਤ ਨਾਲ ਲੋਕ ਪ੍ਰਭਾਵਿਤ ਨੇ ਹੜ੍ਹਾਂ ਨਾਲ। ਤੇ ਬਾਕੀ ਅਸੀਂ ਇੱਕ ਬੇਨਤੀ ਕਰਨੀ ਜ਼ਰੂਰ ਚਾਹੁੰਦੇ ਹਾਂ। ਅਸੀਂ ਪਿੰਡ ਠੁੰਡੀ, ਦੁਰੰਗਲਾ, ਨਡਾਲਾ, ਸ਼ਾਹਪੁਰ, ਥੰਮਣ, ਦੁਰੰਗਲਾ, ਇਹਨਾਂ ਪਿੰਡਾਂ ਦੇ ਇਹ ਸਾਡੇ ਮੁਖੀ ਬੰਦੇ ਨੇ ਜਿਨ੍ਹਾਂ ਨੇ ਵਿਚਾਰ ਕੀਤੀ ਹੈ ਕਿ ਇਹਨੂੰ ਜਿਹੜਾ ਪ੍ਰੋਪਰ ਢੰਗ ਨਾਲ ਯੂਜ਼ ਕੀਤਾ ਜਾਵੇ। ਉਹਦੇ ਲਈ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਨੂੰ ਪਤਾ ਹੈ ਕਿ ਬੜਾ ਫੰਡ ਮੁਹੱਈਆ ਪਿੰਡਾਂ 'ਚ ਹੋਇਆ ਹੜ੍ਹਾਂ ਲਈ, ਤੇ ਉਹ ਸਾਰਾ ਆਪਣਾ ਆਪਣਾ ਕੰਟਰੋਲ ਕਰਨ ਤੇ ਕਿਸੇ ਪ੍ਰੋਪਰ ਚੈਨਲ ਥਰੂ ਜਿਹੜਾ ਇਹ ਕੰਮ ਜਿਹੜਾ ਕਰਨ, ਆ ਕੇ ਇੱਥੇ ਫਿਲਹਾਲ ਜੇ ਰੋਕ ਲਾ ਦੇਣ ਔਰ ਆ ਕੇ ਦੇਖਣ ਕਿ ਕਿੱਥੇ ਕਿਹੜੀ ਜ਼ਰੂਰਤ ਹੈ, ਉਹਦੇ ਮੁਤਾਬਕ ਜਿਹੜਾ ਮਾਲ ਜਿਹੜਾ ਹੈ ਉਹ ਸਪਲਾਈ ਕੀਤਾ ਜਾਵੇ। ਔਰ ਪੱਠੇ ਦੱਥੇ ਦੀ ਥੋੜ੍ਹੀ ਲੋਕਾਂ ਨੂੰ ਹੈ ਤਕਲੀਫ ਥੋੜ੍ਹੀ, ਇਹ ਕੋਈ 5-4 ਦਿਨ ਤਕਲੀਫ ਰਹਿਣੀ ਹੈ, ਕਿਉਂਕਿ ਪਾਣੀ ਅਜੇ ਤੱਕ ਸੁੱਕੇ ਨਹੀਂ ਹੈ ਉੱਧਰੋਂ। ਜੋ ਪਾਣੀ ਸੁੱਕ ਜਾਏਗਾ ਤੇ ਇਹ ਵੀ ਮਸਲਾ ਸਾਡਾ ਜਿਹੜਾ ਉਹ ਹੱਲ ਹੋ ਜਾਏਗਾ। ਤੇ ਬਾਕੀ ਅੱਗੇ ਲੋਕਾਂ ਨੇ ਕਣਕਾਂ ਦੀ ਬਿਜਾਈ ਕਰਨੀ ਹੈ। ਤੁਹਾਨੂੰ ਪਤਾ ਕਿ ਇਲਾਕੇ 'ਚ ਨੁਕਸਾਨ ਵੀ ਹੋਇਆ ਲੋਕਾਂ ਦਾ, ਕੋਈ ਦੇ ਕਿ ਗਰੀਬ ਕਿਸਾਨ ਹੈ, ਕੋਈ ਬੀ ਵਗੈਰਾ ਨਹੀਂ ਪਾ ਸਕਦਾ, ਖਾਦ ਨਹੀਂ ਲੈ ਸਕਦਾ, ਜਿਹਨਾਂ ਕੋਲ ਥੋੜ੍ਹੀ ਥੋੜ੍ਹੀ ਜ਼ਮੀਨਾਂ ਨੇ, ਉਹਨਾਂ ਲਈ ਵੀ ਕੁਝ ਜਿਹੜਾ ਵਾ ਉਹ ਅੱਗੇ ਤੋਂ ਤੁਸੀਂ ਦੇਖਣਾ ਹੈ, ਸਾਰਾ ਮਦਦ ਜਿਹੜੀ ਹੈ ਤੁਸੀਂ ਕਰਨੀ ਹੈ। ਸੋ ਇਸ ਕਰਕੇ ਸਾਡੀਆਂ ਬੇਨਤੀਆਂ ਹੈ ਕਿ ਫਿਲਹਾਲ ਥੋੜ੍ਹੇ ਦਿਨ ਲਈ ਇਹ ਜਿਹੜੀ ਸਪਲਾਈ ਜਿਹੜੀ ਰੋਕੀ ਜਾਵੇ। ਜੇ ਕੋਈ ਜ਼ਰੂਰ ਕਰਨੀ ਚਾਹੁੰਦਾ ਹੈ ਤੇ ਆ ਕੇ ਪਿੰਡ ਵਿੱਚ ਜਿਹੜਾ ਵਾ ਦੇਖ ਲਵੇ ਕਿ ਕਿੱਥੇ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਉਹਦੇ ਮੁਤਾਬਕ ਅੱਗੇ ਜਿਹੜੀ ਆਪਣੀ ਤਿਆਰੀ ਕਰਕੇ ਆ ਜਾਣ। ਬਾਕੀ ਅਸੀਂ ਇੱਥੇ ਦੁਰੰਗਲੇ ਪਿੰਡ ਦੇ ਵਿੱਚ ਜੱਸਾ ਡੇਅਰੀ ਵਾਲੇ ਆ, ਜਿਨ੍ਹਾਂ ਦੀ ਬਾਬੇ ਸ਼੍ਰੀ ਚੰਦ ਦੇ ਗੇਟ ਲਾਗੇ ਦੁਕਾਨ ਹੈ, ਆ ਕੇ ਬੰਦਾ ਉੱਥੇ ਕੰਟੈਕਟ ਕਰ ਸਕਦਾ ਹੈ ਕਿ ਇੱਥੇ ਕੀ ਚਾਹੀਦਾ ਹੈ, ਤੇ ਜਾਂ ਅਸੀਂ ਨੰਬਰ ਕੋਈ ਦੋ ਤਿੰਨ ਦੇ ਰਹੇ ਹਾਂ, ਉਹਨਾਂ ਨੂੰ ਵੀ ਪੁੱਛ ਕੇ ਜਿਹੜਾ ਮਾਲ ਜਿਹੜਾ ਉਹਦੇ ਮੁਤਾਬਕ ਸਪਲਾਈ ਕਰ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਵਧੀਆ, ਵਧੀਆ।